ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਬਾਅਦ ਆਪਾਂ ਗੱਲਬਾਤ ਕਰਾਂਗੇ ਜਿਹੜੀ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਨੇ ਇਹ ਗੱਲਾਂ ਦੇ ਲਈ ਵੀ ਗੁੱਲੀ ਡੰਡਾ ਨਹੀਂ ਮਰਦਾ ਵੀਰੇ, ਇੰਨੇ ਦਿਨ ਆਹ ਸਪਰੇਅ ਨੂੰ ਕਰੀ ਨੂੰ ਹੋ ਗਏ, ਹੁਣ ਕਿਹੜੀ ਕਰੀਏ, ਕਿੱਦਾਂ ਕਿੱਦਾਂ ਕਿਹੜੀ ਗੱਲਬਾਤ ਆ, ਕਿਹੜੀ ਸਪਰੇਅ ਕਿੰਨਾ ਅਸਰ ਰੱਖਦੀ ਹੈ, ਕਿਹੜੀ ਕਿਵੇਂ ਅਸਰ ਕਰਦੀ ਆ। ਅਤੇ ਵੀਰੇ ਅੱਜ ਆਪਾਂ ਇਹ ਜਿੰਨੀਆਂ ਵੀ ਗੱਲਾਂ ਬਾਤਾਂ ਨੇ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਵੀਡੀਓ ਪੂਰੀ ਨਹੀਂ ਦੇਖਦੇ, ਫਿਰ ਉਹ ਆਪਾਂ ਨੂੰ ਸਵਾਲ ਕਰਦੇ ਰਹਿੰਦੇ ਨੇ, ਉਹ ਸਵਾਲਾਂ ਦਾ ਜਵਾਬ ਵੀਡੀਓ ਦੇ ਵਿੱਚ ਹੀ ਪਿਆ ਹੁੰਦਾ। ਅਤੇ ਵੀਰੇ ਵੀਡੀਓ ਨੂੰ ਪੂਰੀ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਛੱਡ ਦਿੰਦੇ ਹੋ ਅਤੇ ਬਾਅਦ ਦੇ ਵਿੱਚ ਉਹੀ ਗੱਲਾਂ ਦੇ ਲਈ ਆਪਾਂ ਨੂੰ ਫੋਨ ਕਰਦੇ ਹੋ। ਅਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਇਹੀ ਕਰ ਦਿਆਂਗੇ, ਕਿਉਂਕਿ ਹਰ ਇੱਕ ਕਿਸਾਨ ਨੂੰ ਇੱਦਾਂ ਹੁੰਦਾ ਵੀ ਜੇਕਰ ਉਹਨੇ ਮੈਟਰੀਬਿਊਜ਼ਨ ਪਾਤੀ ਵੀ ਉਹਦੇ ਗੁੱਲੀ ਡੰਡਾ ਪੂਰਾ ਮਰੇ ਵੀ ਜਾਂ ਕੋਈ ਸਪਰੇਅ ਕਰਤੀ, ਤਾਂ ਗਲਤੀਆਂ ਵੀ ਹੋ ਜਾਂਦੀਆਂ ਨੇ ਆਪਾਂ ਤੋਂ, ਕਈ ਵਾਰ ਮੌਸਮ ਦੀ ਤਬਦੀਲੀ ਹੋ ਜਾਂਦੀ ਹੈ, ਜਾਂ ਫਿਰ ਕਈ ਵਾਰ ਕਿਸਾਨ ਵੀਰੋ ਆਪਾਂ ਦਵਾਈ ਗਲਤ ਵਰਤ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ, ਆਪਣਾ ਗੁੱਲੀ ਡੰਡਾ ਜਿਹੜਾ ਕਿਸਾਨ ਵੀਰੋ ਕੁਛ ਹੱਦ ਤੱਕ ਨਹੀਂ ਮਰਦਾ। ਹੁਣ ਆਪਾਂ ਗੱਲਬਾਤ ਕਿਸਾਨ ਵੀਰੋ ਇਹੀ ਕਰਦੇ ਹਾਂ, ਬਹੁਤ ਸਾਰੇ ਕਿਸਾਨ ਵੀਰਾਂ ਨੇ ਇਸ ਵਾਰ ਲਗਭਗ 60 ਤੋਂ 65% ਵੀਰਾਂ ਨੇ ਮੈਟਰੀਬਿਊਜ਼ਨ ਦੀ ਵਰਤੋਂ ਕਰੀ ਹੈ। ਮੈਟਰੀਬਿਊਜ਼ਨ ਦਾ ਤੁਹਾਨੂੰ ਮੈਂ ਕਿਸਾਨ ਵੀਰੋ ਉਸ ਦਿਨ ਵੀ ਦੱਸਿਆ ਸੀਗਾ, ਰਿਜ਼ਲਟ ਜਿਹੜਾ ਮਿਲ ਰਿਹਾ ਹੈ ਜ਼ਿਆਦਾ ਤੋਂ ਜ਼ਿਆਦਾ 3 ਪੱਤਿਆਂ ਤੇ 4 ਪੱਤਿਆਂ ਤੱਕ ਦੇ ਗੁੱਲੀ ਡੰਡੇ ਨੂੰ ਮਿਲ ਰਿਹਾ, 3 ਕੁ ਪੱਤਿਆਂ ਦੇ ਤੱਕ ਨੂੰ ਉਹਨੂੰ ਮੈਟਰੀਬਿਊਜ਼ਨ ਬਿਲਕੁਲ ਖਤਮ ਕਰ ਰਹੀ ਹੈ। ਅਤੇ ਹੁਣ ਕਿਸਾਨ ਵੀਰੋ ਜਿਹੜਾ ਗੁੱਲੀ ਡੰਡਾ ਰਹਿ ਗਿਆ, ਫਿਰ ਉਹਦੀ ਕਿਸਾਨ ਵੀਰ ਨੇ ਜਿਹੜੇ ਉਹ ਆਪਾਂ ਨੂੰ ਸਪਰੇਅ ਦੀ ਸਲਾਹ ਲੈਂਦੇ ਨੇ ਵੀ ਕਿਹੜੀ ਕਰੀਏ। ਅਤੇ ਕਿਸਾਨ ਵੀਰੋ ਜਿਹੜੀਆਂ ਗੱਲਾਂ ਆਪਣੇ ਇਹ ਧਿਆਨ ਰੱਖਣ ਯੋਗ ਨੇ, ਵੀ ਹੁਣ ਦੇਖੋ, ਪਹਿਲਾਂ ਆਪਾਂ ਮੈਟਰੀਬਿਊਜ਼ਨ ਆ ਜਿਹੜੀ ਸਟਰੋਂਗ ਸਾਲਟ ਹੈ ਪੂਰਾ, ਇਹਦੇ 'ਚ ਕੋਈ ਸ਼ੱਕ ਨਹੀਂ। ਆਪਾਂ ਇਹ ਆਪਣੇ ਖੇਤ ਦੇ ਵਿੱਚ ਪਾਈ ਹੋਈ ਹੈ, ਕਣਕ ਆਪਣੀ ਦਬੀ ਹੋਈ ਹੈ ਜਾਂ ਆਪਣੀ ਕਣਕ ਬਿਲਕੁਲ ਠੀਕ ਖੜ੍ਹੀ ਹੈ। ਉਹਦੇ ਵਾਸਤੇ ਕਿਸਾਨ ਵੀਰੋ ਆਪਾਂ ਨੂੰ 2-3 ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀ ਮੈਟਰੀਬਿਊਜ਼ਨ ਤੋਂ ਬਾਅਦ ਆਪਣਾ ਵਾਹਣ ਕਿੰਨਾ ਕੁ ਖੁਸ਼ਕ ਹੈ, ਕਿੰਨਾ ਕੁ ਗਿੱਲ ਹੈ, ਕੀ ਗੱਲਬਾਤ ਹੈ, ਅਤੇ ਵੀ ਕਿਹੜੀ ਸਪਰੇਅ ਹੁਣ ਆਪਣੇ ਜ਼ਿਆਦਾ ਕੰਮ ਕਰੂ, ਕਿਹੜੀ ਘੱਟ ਕੰਮ ਕਰੂ।
ਤੇ ਹੁਣ ਕਿਸਾਨ ਵੀਰ ਕੀ ਪੁੱਛਦੇ ਨੇਗੇ ਵੀ ਆਪਾਂ ਮੈਟਰੀਬਿਊਜ਼ਨ ਪਾਈ ਨੂੰ ਵੀਰੇ 15 ਦਿਨ ਹੋ ਗਏ, ਆਪਾਂ ਸਪਰੇਅ ਹੁਣ ਕਿਹੜੀ ਕਰੀਏ? ਦੇਖੋ ਵੀਰੋ, ਉਹ ਤੁਸੀਂ ਆਪਣੀ ਮਿੱਟੀ ਦੇ ਆਧਾਰ 'ਤੇ ਜਿਹੜੀ ਕਰਨੀ ਆ ਸਪਰੇਅ ਆਪਾਂ ਨੇ। ਜੇਕਰ ਤੁਹਾਡੇ ਗੁੱਲੀ ਡੰਡਾ ਹੱਦ ਤੋਂ ਜ਼ਿਆਦਾ ਹੈ, ਮੰਨ ਕੇ ਚਲੋ ਮੈਟਰੀਬਿਊਜ਼ਨ ਨਾਲ ਤੁਹਾਡੀ 30 ਤੋਂ 35% ਗੁੱਲੀ ਡੰਡਾ ਤੁਸੀਂ ਖਤਮ ਕਰ ਚੁੱਕੇ ਹੋ, ਤੇ ਫਿਰ ਕਿਸਾਨ ਵੀਰੋ ਤੁਸੀਂ ਮੈਟਰੀਬਿਊਜ਼ਨ ਵਾਲੀ ਜਿਹੜੀ ਸਟਰੋਂਗ ਸਪਰੇਅ ਆਉਂਦੀ ਆ ਉਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਿਓ, ਕਿਉਂਕਿ ਪਹਿਲਾਂ ਵੀ ਮੈਟਰੀਬਿਊਜ਼ਨ ਕਣਕ ਨੂੰ ਕੁਛ ਹੱਦ ਤੱਕ ਦੱਸ ਦਿੰਦੀ ਹੈ ਜਿੱਥੇ ਗਲਤੀ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਤੋਂ ਉਹੀ ਡੋਜ਼ ਆਪਾਂ ਮੈਟਰੀਬਿਊਜ਼ਨ ਰਲਾ ਕੇ ਕਰ ਦਿਆਂਗੇ, ਫਿਰ ਉਹ ਗੁੱਲੀ ਡੰਡੇ ਨੂੰ ਕਿਸਾਨ ਵੀਰੋ ਨੁਕਸਾਨ ਬਹੁਤ ਜ਼ਿਆਦਾ ਕਰਦੇ ਆ, ਸੌਰੀ ਕਣਕ ਨੂੰ ਨੁਕਸਾਨ ਬਹੁਤ ਕਰਦੀ ਆ। ਉਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ, ਕਣਕ ਆਪਣੀ ਪੀਲੀ ਪੈ ਜਾਂਦੀ ਹੈ, ਕਿਉਂਕਿ ਹੁਣ ਧੁੰਦਾਂ ਦਾ ਮੌਸਮ ਆ ਗਿਆ, ਪ੍ਰੋਪਰ ਨਾ ਤਾਂ ਫਸਲ ਤੋਂ ਆਪਣੀ ਤੋਂ ਸਾਗੜ ਲੈਂਦੀ ਆ ਅਤੇ ਨਾ ਪ੍ਰੋਪਰ ਧੁੱਪ ਨਿਕਲਦੀ ਆ। ਉਹਦੇ ਨਾਲ ਕੀ ਹੁੰਦਾ ਵੀਰੋ, ਬਹੁਤ ਜ਼ਿਆਦਾ ਪੱਤੇ ਆਪਣੇ ਫਸਲ ਦੇ ਨੇ ਜਿਹੜੇ ਉੱਤੋਂ ਸੜ ਜਾਂਦੇ ਨੇ। ਪੱਤੇ ਸੜਨ ਕਾਰਨ ਆਪਣੀ ਫਸਲ ਆ ਜਿਹੜੀ ਉਹ ਉੱਤੋਂ ਖਰਾਬ ਹੋ ਜਾਂਦੀ ਆ। ਅਤੇ ਇਹ ਕਿਸਾਨ ਵੀਰੋ ਤੁਸੀਂ ਹੁਣ ਐਂ ਡਿਸਾਈਡ ਕਰਨਾ ਵੀ ਤੁਹਾਡੀ ਮਿੱਟੀ ਆ ਜਿਹੜੀ ਉਹ ਡਾਕਰ ਆ ਜਾਂ ਤੁਹਾਡੀ ਕਣਕ ਕਿੰਨੀ ਕੁ ਦਬੀ ਹੋਈ ਆ। ਜੇ ਕਣਕ ਕਿਸਾਨ ਵੀਰੋ ਤੁਹਾਡੀ ਬਿਲਕੁਲ ਨਹੀਂ ਦਬੀ ਹੋਈ, ਬਿਲਕੁਲ ਤੁਹਾਨੂੰ ਅਸਰ ਨਹੀਂ ਹੋਇਆ, ਮੈਟਰੀਬਿਊਜ਼ਨ ਨੇ ਗੁੱਲੀ ਡੰਡਾ ਖਤਮ ਕਰਤਾ ਪਰ ਕਿਸਾਨ ਫਸਲ 'ਤੇ ਬਿਲਕੁਲ ਨਹੀਂ ਅਸਰ ਹੋਇਆ, ਫਿਰ ਤੁਸੀਂ ਏਸ਼ੀਅਮ 9 ਜਾਂ ਸਗਨ 2111 ਜਿਹੜੀ ਮੈਟਰੀਬਿਊਜ਼ਨ ਆਉਂਦੀ ਹੈ ਕਲਰੀਨਾਫੋਪ ਦੇ ਨਾਲ, ਉਹਨੂੰ ਤੁਸੀਂ ਵਰਤ ਸਕਦੇ ਹੋ, ਉਹ ਤੁਹਾਡਾ ਗੁੱਲੀ ਡੰਡੇ ਨੂੰ ਖਤਮ ਕਰ ਦੂ। ਸਾਵਧਾਨੀਆਂ ਕੀ ਨੇ? ਪਹਿਲੇ ਨੰਬਰ 'ਤੇ ਤਾਂ ਜ਼ਿਆਦਾ ਵਾਹਣ ਖੁਸ਼ਕ ਨਹੀਂ ਹੋਣਾ ਚਾਹੀਦਾ, ਜ਼ਿਆਦਾ ਗਿੱਲ ਨਹੀਂ ਹੋਣੀ ਚਾਹੀਦੀ, ਸਪਰੇਅ ਟਾਈਮ ਸਾਗੜ ਬਿਲਕੁਲ ਨਾ ਹੋਵੇ ਅਤੇ ਮੀਂਹ ਦੇ ਮੌਸਮ ਤੋਂ ਸਪਰੇਅ ਤਕਰੀਬਨ 5 ਦਿਨ ਪਹਿਲਾਂ ਹੋਵੇ। ਇਹ ਇੱਕ ਖਿਆਲ ਰੱਖਿਓ ਵੀਰੋ, ਜੇ ਤੁਹਾਨੂੰ ਮੀਂਹ ਦਾ ਮੌਸਮ ਲੱਗਦਾ ਤਾਂ ਤੁਸੀਂ ਸਪਰੇਅ ਨਾ ਉਹ ਕਰਿਓ, ਫਿਰ ਉਹ ਤੁਹਾਨੂੰ ਨੁਕਸਾਨ ਕਰੂ। ਐਟਲਾਂਟਿਸ ਵਰਤ ਸਕਦੇ ਹੋ ਕਿਸਾਨ ਵੀਰੋ, ਲੀਡਰ ਵਰਤ ਸਕਦੇ ਹੋ, ਟੋਪਿਕ ਪਲੱਸ ਅਤੇ ਟੋਪਿਕ ਦੇ ਨਾਲ ਮੈਟਰੀਬਿਊਜ਼ਨ 25 ਤੋਂ 30 ਗ੍ਰਾਮ ਪਾ ਕੇ ਵਰਤ ਸਕਦੇ ਹੋ। ਅਲੱਗ-ਅਲੱਗ ਕਿਸਾਨ ਵੀਰਾਂ ਦੇ ਆਪਦੇ ਆਪਦੇ ਥੋਟ ਹੁੰਦੇ ਨੇ ਹਰੇਕ। ਅਤੇ ਇੱਕ ਗੱਲ ਇਹ ਕਿਸਾਨ ਵੀਰੋ ਇਹ ਵੀ ਆ ਜਾਂਦੀ ਹੈ ਵੀ ਹੁਣ ਤੁਸੀਂ ਮੰਨ ਕੇ ਚਲੋ ਤੁਸੀਂ 40 ਦਿਨ 'ਤੇ ਮੈਟਰੀਬਿਊਜ਼ਨ ਪਾਈ ਆ, ਤੁਹਾਨੂੰ 45 ਦਿਨ ਲੰਘ, ਮੰਨ ਕੇ ਚਲੋ ਤੁਸੀਂ 40 ਦਿਨ 'ਤੇ ਮੈਟਰੀਬਿਊਜ਼ਨ ਪਾਤੀ ਜਾਂ 42 ਦਿਨ 'ਤੇ ਪਾਣੀ ਲੇਟ ਲੱਗ ਗਿਆ ਅਤੇ 10 ਦਿਨ ਤੁਹਾਡਾ ਖੇਤ ਨਹੀਂ ਬੱਤ ਆਇਆ, ਫਿਰ ਤੁਸੀਂ ਕਿਸਾਨ ਵੀਰੋ ਜਿਹੜੀਆਂ ਸਟਰੋਂਗ ਦਵਾਈਆਂ ਨੇ ਉਹਨਾਂ ਦਾ ਜ਼ਿਆਦਾ ਵਰਤੋਂ ਨਾ ਕਰਿਓ। 50 60 55 ਤੋਂ 60 ਦਿਨ 'ਤੇ ਜਾ ਕੇ ਜੁਆਇੰਟਿੰਗ ਸਟੇਜ ਦੀ ਜਿਹੜੀ ਕਿਸਾਨ ਵੀਰੋ ਸਟੇਜ ਆਪਣੇ ਸ਼ੁਰੂਆਤ ਹੋ ਜਾਂਦੀ ਹੈ ਅਤੇ ਉਹਦੇ ਨਾਲ ਆਪਣੇ ਜੋ ਵਿੱਚ ਨਿੱਕਾ ਛਿੱਟਾ ਬਣ ਰਿਹਾ ਹੁੰਦਾ ਹੈ ਆਪਣੀ ਖੇਤ ਫਸਲ ਦਾ, ਉਹਨੂੰ ਬਹੁਤ ਜ਼ਿਆਦਾ ਧੱਕਾ ਵੱਜਦਾ, ਉਹਦੇ ਨਾਲ ਆਪਣੇ ਝਾੜ ਘਟਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ। ਫਿਰ ਇੱਕ ਜ਼ਿਆਦਾ ਗੁੱਲੀ ਡੰਡੇ ਵਾਲੇ ਵੀਰਾਂ ਨੂੰ ਆਹ ਵੀ ਸਮੱਸਿਆ ਬਹੁਤ ਆਉਂਦੀ ਹੈ ਵੀ ਤੱਤਾਂ ਦੀ ਸਪਰੇਅ ਆ ਜਿਹੜੀ ਉਹ ਵੀ ਲੇਟ ਪਸੇਟ ਉਹਨਾਂ ਦੀ ਹੋ ਜਾਂਦੀ ਹੈ।
ਤੇ ਇਹ ਆਪਾਂ ਮੈਨੇਜ ਕਰਨਾ ਹੁੰਦਾ ਆ ਸਾਰਾ ਕੰਮ। ਜੇਕਰ ਤੁਹਾਨੂੰ ਲੱਗਦਾ ਵੀ ਗੁੱਲੀ ਡੰਡਾ ਬਹੁਤ ਜ਼ਿਆਦਾ, ਫਿਰ ਤੁਸੀਂ ਕਿਸਾਨ ਵੀਰੋ ਜਾਂ ਤਾਂ ਕੋਰ ਸਪਰੇਅ ਨੂੰ ਤਰਜੀਹ ਦਿਓ, ਜਾਂ ਫਿਰ ਤੁਸੀਂ ਆਪਦਾ ਮੈਟਰੀਬਿਊਜ਼ਨ ਪਾਣੀ ਜਲਦੀ ਲਾ ਕੇ ਫਸਲ ਨੂੰ, ਫਿਰ ਮੈਟਰੀਬਿਊਜ਼ਨ ਪਾ ਕੇ ਵੀ 50 ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਜੇ ਸਟਰੋਂਗ ਸਾਲਟ ਵਰਤਣਾ ਉਹਦੀ ਵਰਤੋਂ ਕਰ ਲਓ। ਤੇ ਕਿਸਾਨ ਵੀਰੋ, ਇੱਕ ਸਾਰਿਆਂ ਤੋਂ ਵੱਡਾ ਯਾਰ ਮੈਨੂੰ ਸਵਾਲ ਬਹੁਤ ਵੀਰਾਂ ਨੇ ਪੁੱਛਿਆ ਵੀ ਵੀਰੇ ਐਕਸੀਅਲ ਨਾਲ ਅਟਲਾਂਟਸ ਜਾਂ ਲੀਡਰ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਜਾਂ ਆਪਣੀ ਟੋਪਿਕ ਆਉਂਦੀ ਹੈ ਜਾਂ ਮੈਟਰੀਬਿਊਜ਼ਨ ਪਾ ਕੇ ਆਪਾਂ ਸਪਰੇਅ ਕਰ ਦਈਏ। ਵੀਰੇ ਇੱਕ ਗੱਲ ਯਾਦ ਰੱਖਿਓ, ਐਕਸੀਅਲ ਦਵਾਈ ਹੈ ਜਿਹੜੀ ਇਹ ਵੱਡਾ ਗੁੱਲੀ ਡੰਡਾ ਮਾਰਦੀ ਹੈ, ਛੋਟਾ ਨਹੀਂ ਮਾਰਦੀ। ਦੂਜੇ ਨੰਬਰ ਤੇ ਇਹ ਲਾਸਟ ਸਟੇਜ ਦੀ ਸਪਰੇਅ ਐਕਸੀਅਲ ਆ। ਜਦੋਂ ਗੁੱਲੀ ਡੰਡੇ ਦੀ ਆਪਣੀ ਬਿਲਕੁਲ ਲਾਸਟ ਸਪਰੇਅ ਆਪਾਂ ਕਰਨੀ ਹੋਵੇ ਉਦੋਂ ਐਕਸਲ ਦੀ ਵਰਤੋਂ ਕਰੋ, ਪਹਿਲਾਂ ਨਾ ਕਰੋ ਵੀਰ ਬਣ ਕੇ। ਪਹਿਲੀ ਸਪਰੇਅ 'ਚ ਇਹਦੀ ਵਰਤੋਂ ਨਾ ਕਰੋ। ਜੇ ਗੁੱਲੀ ਡੰਡਾ ਰਹਿ ਗਿਆ ਵੀਰੋ, ਮੈਂ ਸ਼ਰਤ ਲਾਉਣਾ ਤੁਸੀਂ ਮਾਰ ਨਹੀਂ ਸਕਦੇ ਐਕਸੀਅਲ ਤੋਂ ਬਾਅਦ, ਕੋਈ ਦਵਾਈ ਕੰਮ ਨਹੀਂ ਕਰਦੀ। ਐਕਸੀਅਲ ਅਖੀਰਲਾ ਟੰਬਾ ਜਾ ਕੇ ਆਪਾਂ ਲਾਸਟ ਤੇ ਐਕਸੀਅਲ ਦਾ ਜਿਹੜੀ ਮਤਲਬ ਕਿ ਵਰਤੋਂ ਕਰਨੀ ਆ, ਉਸ ਤੋਂ ਪਹਿਲਾਂ ਨਾ ਕਰੋ। ਉਸ ਤੋਂ ਬਾਅਦ ਪਹਿਲਾਂ ਬਹੁਤ ਸਾਲਟ ਆਉਂਦੇ ਨੇ, ਉਹ ਤੁਸੀਂ ਲਿਆ ਕੇ ਵਧੀਆ ਸਾਲਟ ਕਰੋ। ਤੇ ਜਿਹੜੀਆਂ ਇਹ ਸਾਗਨ 2111 ਜਾਂ ACM 9 ਜਾਂ ਤੁਸੀਂ ਮੈਟਰੀਬਿਊਜ਼ਨ ਦੀ ਟੌਪਿਕ ਨਾਲ ਸਪਰੇਅ ਕਰਨੀ ਵੀਰੇ, ਇਹਦੇ 'ਚ ਇੱਕ ਗੱਲ ਦਾ ਖਿਆਲ ਰੱਖਿਓ, ਸਾਗੜ ਬਿਲਕੁਲ ਨਾ ਹੋਵੇ ਫਸਲ ਦੇ ਵਿੱਚ, ਵਾਹਣ ਜ਼ਿਆਦਾ ਨਾ ਗਿੱਲਾ ਹੋਵੇ ਨਾ ਜ਼ਿਆਦਾ ਸੁੱਕਾ ਹੋਵੇ, ਨਹੀਂ ਤੁਹਾਡੀ ਕਣਕ ਨੂੰ ਧੱਕਾ ਮਾਰੂਏ ਮਾਰੂਗੀ, ਇਹਨੂੰ ਕੋਈ ਨਹੀਂ ਰੋਕ ਸਕਦਾ। ਡਬਲ ਫਫਾਰਾ ਕਿਸੇ ਦਵਾਈ ਦਾ ਨਾ ਵੱਜਣ ਦੇਵੋ। ਸਲਫੋਸਲਫਰੋਨ ਸਾਲਟ ਆ ਉਹਦਾ ਵੀ ਨਾ ਡਬਲ ਫਫਾਰਾ ਵੱਜਣ ਦੇਵੋ। ਅਟਲਾਂਟਿਸ ਤੇ ਏਸ਼ੀਅਮ 9, ਸਾਗਨ 2111, ਕੋਈ ਵੀ ਇਹ ਦਵਾਈ ਤੁਸੀਂ ਸਟਰੋਂਗ ਵਰਤ ਰਹੇ ਹੋ, ਮੈਟਰੀਬਿਊਜ਼ਨ ਜਾਂ ਕੋਈ ਵੀ, ਡਬਲ ਫਫਾਰਾ ਨਾ ਵੱਜਣ ਦੇਵੋ। ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰੀਆਂ ਨੇ ਤੁਹਾਨੂੰ ਪਸੰਦ ਆਈ ਹੋਵੇ, ਵਧੀਆ ਲੱਗੀ ਹੋਵੇਗੀ ਵੀਡੀਓ। ਆਪਾਂ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰੋ। ਧੰਨਵਾਦ।